ਚੱਲ ਉੱਠ ਨਾ, ਕੁਛ ਨਹੀਂ।
ਇਹਨੂੰ ਪਛਾਣ ਕਰੋ ਯਾਰ।
ਪਿੱਛੇ ਕਰੋ ਉਹਨੂੰ, ਕੋਈ ਨਹੀਂ ਹੁੰਦਾ, ਕਿਤੇ ਵਿੱਚ ਨਾ
ਹੌਸਲਾ ਕਰ, ਕੋਈ ਦਿਮਾਗ ਖਰਾਬ ਖਾਣਾ ਬਾਣ ਕੋਈ।
ਪਿੱਛੇ ਕਰ ਲੋ, ਕਿਤੇ ਬੰਦਾ ਵਿੱਚ ਛਾਲ ਛੂਲ ਮਾਰ ਦਿੰਦਾ। ਇਹ ਕੁੜਿਆ ਡੂੰਘਾ ਬੜਾ, ਕਿਉਂਕਿ ਜਿਹਦੇ ਤਣ ਲੱਗਦੀ ਸੋਈ ਜਾਂਦਾ।
ਬਹੁਤ ਜੀ। ਸੋਈ ਜਾਣਦਾ, ਸਹੀ ਗੱਲ।
ਵੇਡਾ ਦੁੱਖ ਦੀ ਘੜੀ ਕਹਿ ਸਕਦੇ। ਸਾਡਾ ਇਹਨਾਂ ਨਾਲ ਬਹੁਤ ਜ਼ਿਆਦਾ ਪ੍ਰੇਮ ਆ, ਸਾਡੇ ਮਿੱਤਰ ਆ, ਸਾਡੇ ਨੇੜੇ ਇਹ ਵਿਚਾਰੇ ਰਹਿੰਦੇ ਆ ਤੇ ਡੰਗਰ ਚਾਰਦੇ ਆ, ਵੀਰ ਆਪਣਾ ਗੁਜ਼ਾਰਾ ਕਰਦੇ ਆ।
ਵੇਖੋ ਨਾ ਭਲਾ ਉਹ ਭਰ ਕੇ।
ਤੇ ਕਿੰਨੇ ਦਾ ਦੂਜਾ ਸਰਦਾਰ ਜੀ, ਕਿੰਨੇ ਡੰਗਰ ਸੀਗੇ?
ਵੀਹ ਡੰਗਰ ਆ ਜੀ।
ਵੀਹ ਡੰਗਰ। ਓਹੋ ਹੋ, ਵੀਹ ਡੰਗਰ ਜਿਹੜੇ ਡੁੱਬ ਕੇ ਬਾਈ ਜੀ ਖਤਮ ਹੋ ਗਏ।
ਅਜੇ ਵੀਹਾਂ ਦਾ ਪਤਾ, ਦੂਜੀਆਂ ਵਿੱਚ ਚੜੀਆਂ ਉਹਨਾਂ ਦਾ ਕੋਈ ਪਤਾ ਨਹੀਂ ਕਿੰਨੀਆਂ ਵਾ।
ਅਜੇ। ਅੱਛਾ ਅੱਛਾ, ਜਿੰਦੀਆਂ ਵੀ ਫਸੀਆਂ ਹੋਈਆਂ।
ਹਾਂ, ਤੀਹਾਂ, ਹਾਂ, ਨਹੀਂ ਮਰ ਗਈਆਂ ਵਾ ਤੀਹ ਪੈਂਤੀ ਮੰਨ ਲਾ ਤੂੰ, ਤੀਹ ਪੈਂਤੀ ਡੰਗਰ ਹੈਗੇ।
ਤੀਹ ਪੈਂਤੀ ਡੰਗਰ ਬਾਈ ਜੀ ਜਿਹੜੇ ਦੱਸ ਰਿਹਾ ਵੀਰ। ਵੇਖੋ, ਬੰਦਾ ਰੋ ਰੋ ਕੇ ਬੁਰੇ ਹਾਲ ਹੋ ਗਿਆ ਜੀ। ਬੜੀ ਦੁੱਖ ਦੀ ਘੜੀ ਕਹਿ ਸਕਦੇ ਆ।
ਜਾਓ ਛਿੱਕੋ ਪਰ ਉਹਦੇ ਉਹ ਦੇ ਲਿਓ ਇੱਕ ਵਾਰੀ ਫੇਰ।
ਵਾਹਿਗੁਰੂ। ਇਹ ਫਸ ਗਈ ਆ।
ਇਹ ਫਸ ਗਈ ਆ ਵਿੱਚ ਵੱਡੀ ਆ ਸੱਜਣ ਮੈਂ ਝੋਟੀ।
ਇਹ ਵੱਡੀ ਮੱਝ ਹੋਣੀ ਹੈ ਨਾ? ਆ ਸੱਜਰ ਝੋਟੀ ਸੂਣ ਵਾਲੀ ਸੀ, ਸੂਣ ਵਾਲੀ ਸੀ ਇਹ?
ਜਵਾਕ ਵੀ ਤੇ ਨਿਕਲਦਾ। ਸੂਈ ਆ।
ਸੂਈ ਆ। ਉਹ ਬੱਚੇ ਛੋਟੇ ਹੋਣੇ ਇਹਦੇ।
ਵਿੱਚ ਅਜੇ ਦਸਾਂ ਬਾਰਾਂ ਦਿਨਾਂ ਸੂਈ।
ਦਸਾਂ ਬਾਰਾਂ ਦਿਨਾਂ ਦੀ ਸੂਈ ਦਾ ਇਹਨਾਂ ਦੀਆਂ। ਇੱਥੇ ਵੀ ਕੁਝ ਆ?
ਹਾਂਜੀ, ਨਹੀਂ ਨਹੀਂ, ਇਹ ਕੱਢਣ ਦੇ ਆਪਣਾ।
ਇੱਥੇ ਵੀ ਆ, ਖਿੱਚਣ ਲੱਗੇ ਆ। ਅੱਛਾ ਅੱਛਾ, ਕਿਉਂਕਿ ਪੋਰੇ ਦੇ ਵਿੱਚ ਬੜੇ ਮਿਹਨਤ ਕਰ ਰਹੇ ਆ, ਪੋਰਿਆਂ ਥਾਣੀ ਧੱਕ ਧੱਕ ਕੇ ਕੱਢਣ ਦੇ ਵੀ ਕਿਤੇ ਕੋਈ ਜਾਮ ਜਾਂ ਫਸ ਨਾ ਜਾਵੇ ਜਾਂ ਕੋਈ ਗੱਲਬਾਤ ਨਾ ਹੋ ਜੇ। ਵਿਚਾਰੇ ਆਪ ਲੱਗੇ ਹੋਏ ਦੇਖੋ। ਹਾਂਜੀ,
ਚੱਲ ਜ਼ੋਰ ਨਾਲ ਨਿਕਲ। ਚਲੋ ਚਲੋ।
ਗਈ ਗਈ ਗਈ, ਲੈ ਲੈ ਜਾ ਲੈ ਜਾ ਲੈ ਜਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਨੋ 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 ਨੋ।
ਨਾ ਉੱਤੋਂ ਉਤਨੋਂ ਹੋਏ ਤੋਂ ਰਾਹ ਦੇ ਇੱਥੋਂ ਜਾ।
ਇੱਥੇ ਡੂੰਘਾ ਜਿਹਾ ਵੀ ਆ।
ਧਿਆਨ ਨਾਲ, ਧਿਆਨ ਨਾਲ, ਡੂੰਘਾ ਬੜਾ ਜੇ।
ਓਏ, ਇਤਨੀ ਮੈਂ ਤਾਈ ਉਤਨੋਂ ਨਹੀਂ ਜੋ ਪਰਾਂ।
ਉਹਦੇ ਜੇ ਤੇ ਗੋਲੀ ਜਿਹੜੀ ਮੇਰੀ ਉਸ ਬੱਕਰੀ ਡੁੱਬ ਗਈ, ਉਹ ਪਤਾ ਨਹੀਂ ਕਿਸ ਤਰ੍ਹਾਂ ਨਿਕਲ ਆਈ।
ਉਹ ਜਾ ਤੂੰ ਤਾਂ ਕੁਛ ਬਾਬਰ ਹੋ।
ਚਲ ਆਇਆ ਇੱਕ।
ਚਲ।
ਮੱਕੀ ਪੁੱਛ ਲੈਣਾ ਹੱਥ ਪਾ ਕੇ ਛਕਾ ਪਾ।
ਚੱਲ।
ਉਹ ਨਹੀਂ ਨਿਕਲ ਜਾਣੀ ਇਹਦੇ। ਮੈਂ ਵੀ ਆਪਣੇ ਕੋਲ
ਤੁਹਾਨੂੰ ਫਿਰ ਫੋਨ ਕੀਤਾ? ਤੁਸੀਂ ਪਿੰਡੋਂ ਆਏ ਭੱਜ ਕੇ?
ਨਹੀਂ, ਮੈਂ ਇੱਥੇ ਹੀ ਆ, ਡੇਰਾ ਮੇਰਾ ਵੀ ਇੱਥੇ ਹੀ ਆ।
ਤੇਰਾ ਵੀ ਇੱਥੇ ਹੀ ਸੀ। ਅੱਛਾ ਅੱਛਾ ਅੱਛਾ
ਹਾਂ, ਇਹ ਵਿਚਾਰਾ ਨਾ ਉਹ ਉਹ ਚੱਕੀ ਵਾਲਿਆਂ ਦੇ ਪੱਠੇ ਚਾਰਨ ਡਿਆ ਸੀ ਅੱਜ, ਉਹਨਾਂ ਚਰਾ ਤੇ ਇਹਨੂੰ।
ਅੱਛਾ ਅੱਛਾ,
ਤੇ ਉੱਥੋਂ ਚਾਰ ਕੇ ਤੇ ਉਹ ਜਿਹੜੀਆਂ ਤੇਰੀਆਂ ਪੈਲੀਆਂ ਦਾ ਮੱਥਾ ਨਹੀਂ ਸੀ ਰੁੱਖ ਟੁੱਟਿਆ, ਹਾਂ, ਉੱਥੇ ਉਹ ਬੂਟੀ ਜਿਹੜੀ ਸੀ ਉਹਦੇ ਵਿੱਚ ਆ ਕੇ ਡੰਗਰ ਸਾਰੇ ਨਲੇ।
ਹਾਂ, ਆਪਣੇ ਵਾਲੇ ਸਾਹਮਣੇ। ਅ- ਅੱਛਾ ਅੱਛਾ।
ਹਾਂ।